ਜਿਹੜੇ ਕੱਲੇ ਇੱਕ ਪਾਲੜੇ ਦੇ ਵਿੱਚ ਨੇ, ਬਾਕੀ ਸਾਰੇ ਵਿੱਚ ਹੀ ਸਿੱਖਾਂ ਦੀ ਕਾਤਲ ਜਮਾਤ ਕਾਂਗਰਸ ਹੈ, ਵਿੱਚ ਹੀ ਸੁਖਬੀਰ ਵਾਲਾ ਧੜਾ ਹੋ ਗਿਆ, ਵਿੱਚ ਹੀ ਅੱਜ ਵਾਲੀ ਜਿਹੜੀ ਉਹ ਕਹਿ ਰਿਹਾ ਟੈਂਟ ਤੇ ਕੁਰਸੀਆਂ ਦਿੱਲੀਓਂ ਆਈਆਂ ਨੇ। ਇਹ ਮੁੱਦਾ ਪਹਿਲਾਂ ਦਾ ਨਹੀਂ ਸੀਗਾ, ਪਰ ਹੁਣ ਮੁੱਦਾ ਜ਼ਰੂਰ ਬਣ ਗਿਆ। ਉੱਥੋਂ ਕੁਰਸੀਆਂ ਲੈ ਕੇ ਆ ਰਹੇ ਨੇ ਔਰ ਉਹ ਖੁਦ ਦੱਸ ਰਹੇ ਨੇ ਕਿ ਅਸੀਂ ਦਿੱਲੀਓਂ ਲੈ ਕੇ ਆਏ ਹਾਂ, ਅਸੀਂ ਦਿੱਲੀ ਤੋਂ ਕੁਰਸੀਆਂ ਲੈ ਕੇ ਆਏ ਹਾਂ, ਦਿੱਲੀ ਤੋਂ ਟੈਂਟ ਲੈ ਕੇ ਆਏ ਹਾਂ। ਉਹ ਆਪਣੀ ਜ਼ਬਾਨੀ ਦੱਸ ਰਹੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਮਨਦੀਪ ਸਿੰਘ, ਜਿਹੜੇ ਭਾਈ ਸੰਦੀਪ ਸਿੰਘ ਸੰਨੀ ਦੇ ਭਾਈ ਨੇ, ਉਹਨਾਂ ਦੀ ਜਿਹੜੀ ਚੋਣ ਹੈ, ਕੀ ਉਹ ਪੰਥਕ ਚੋਣ ਬਣ ਚੁੱਕੀ ਹੈ? ਕੀ ਉਹਦੀ ਲਹਿਰ ਪੰਥਕ ਤੌਰ ਤੇ ਚੱਲ ਚੁੱਕੀ ਹੈ? ਕੀ ਮਨਦੀਪ ਸਿੰਘ ਨੂੰ ਪੰਥ ਨੇ ਅਪਣਾ ਲਿਆ? ਕੀ ਪੰਥ ਉਹਦੀ ਪਿੱਠ ਦੇ ਉੱਪਰ ਆ ਖੜਾ ਹੋਇਆ? ਜਿਸ ਦੀ ਪਿੱਠ ਦੇ ਉੱਪਰ ਪੰਥ ਖੜ ਜਾਵੇ, ਫਿਰ ਉਹਨੂੰ ਕਿਸੇ ਦਾ ਡਰ ਰਹਿ ਜਾਂਦਾ ਹੈ? ਕੀ ਉਹਨੂੰ ਕੋਈ ਫਿਰ ਹਰਾ ਸਕਦਾ ਹੈ? ਆਓ ਇਹਨਾਂ ਸਵਾਲਾਂ ਨੂੰ ਐਡਰੈਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਸੰਦੀਪ ਸਿੰਘ ਸੰਨੀ, ਜਿਨ੍ਹਾਂ ਨੇ ਆਪਾਂ ਨੂੰ ਸਭ ਨੂੰ ਪਤਾ ਕੀ ਕਾਰਨਾਮੇ ਕੀਤੇ ਨੇਗੇ, ਉਹਨਾਂ ਦਾ ਸਭ ਤੋਂ ਪਹਿਲਾਂ ਉਹ ਸੂਰੀ ਨੂੰ ਸੋਧਾ ਲਾਉਣਾ, ਉਹ ਤੋਂ ਬਾਅਦ ਖਾਸ ਤੌਰ ਤੇ ਜਿਹੜਾ ਉਹ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀਗਾ, ਜਿਹਦੇ ਜ਼ੁਲਮ ਇੰਤਹਾ ਦੀ ਹੱਦ ਨੂੰ ਪਾਰ ਕਰ ਗਏ ਸੀਗੇ, ਉਹਦਾ ਸੋਧਾ ਲਾਉਣਾ, ਜਿਹੜਾ ਕਿ ਤਰਨ ਤਾਰਨ ਦੇ ਵਿੱਚ ਹੀ ਜਿਹਨੇ ਆਪਣੀ ਕਰਤੂਤਾਂ ਜਾਂ ਆਪਣੀਆਂ ਕੀ ਕਹਿੰਦੇ ਹੁੰਦੇ ਆਪਾਂ ਆਪਣੀਆਂ ਜਿਹੜੀਆਂ ਜੋ ਵੀ ਉਹਨੇ ਜ਼ੁਲਮ ਕੀਤੇ, ਉਹ ਤਰਨ ਤਾਰਨ ਦੇ ਵਿੱਚ ਹੀ ਕੀਤੇ ਸੀਗੇ, ਜਿਸ ਕਾਰਨ ਕਰਕੇ ਉੱਥੋਂ ਦੀ ਚੋਣ ਦੇ ਨਾਲ ਇਹ ਰਿਲੇਟਡ ਗੱਲਬਾਤ ਹੈਗੀ ਹੈ ਕਿ ਜਿਹੜਾ ਮਨਦੀਪ ਸਿੰਘ ਆਪਣਾ ਸੰਦੀਪ ਦਾ ਭਰਾ ਹੈਗਾ, ਕਿ ਉਹਨੂੰ ਪੰਥ ਨੇ ਦੋਸਤੋ ਅਪਣਾ ਲਿਆਗਾ। ਔਰ ਪੰਥ ਕੀ ਹੈਗਾ? ਪੰਥ ਆਪਾਂ ਇੱਕ ਰਸਤਾ ਕਹਿੰਦੇ ਆ, ਗੁਰੂ ਦੇ ਘਰ ਨੂੰ ਜਾਣ ਵਾਲਾ ਰਸਤਾ ਜਿਹੜੀਆਂ ਸੰਗਤਾਂ ਅਪਣਾਉਂਦੀਆਂ ਨੇ ਉਹਨੂੰ ਪੰਥ ਕਿਹਾ ਜਾਂਦਾ ਹੈਗਾ। ਔਰ ਪੰਥਕ ਧਿਰਾਂ ਨੇ ਜਿਹੜੀਆਂ, ਜਿਹਦੇ ਚ ਸੰਤ ਸਮਾਜ, ਬਾਕੀ ਸ਼੍ਰੋਮਣੀ ਅਕਾਲੀ ਦਲ ਤੇ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਧਿਰਾਂ ਪੰਥਕ, ਉਹ ਸਾਰੀਆਂ ਉਹਦੀ ਪਿੱਠ ਦੇ ਉੱਪਰ ਮਨਦੀਪ ਸਿੰਘ ਦੀ ਤੇ ਆ ਕੇ ਖੜੇ ਹੋ ਗਏ ਨੇ। ਇਹ ਆਪਾਂ ਨੇ ਰੋਜ਼ ਅਖਬਾਰਾਂ ਦੇ ਵਿੱਚ ਜਾਂ ਆਪਾਂ ਪੜ੍ਹਦੇ ਹਾਂ।
ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਦੀ ਤਰ੍ਹਾਂ ਇਹ ਵੀ ਉਸੇ ਤਰ੍ਹਾਂ ਲਹਿਰ ਬਣ ਚੁੱਕੀ ਹੈ ਜਾਂ ਬਣ ਜਾਵੇਗੀ? ਇਹਦੇ ਇਸ ਸਵਾਲ ਨੂੰ ਆਪਾਂ ਐਡਰੈਸ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਹਾਂ, ਭਾਈ ਮਨਦੀਪ ਸਿੰਘ ਦੀਆਂ ਮੈਂ ਇੱਕ ਦੋ ਇੰਟਰਵਿਊ ਸੁਣੀਆਂ, ਉੱਥੇ ਮੈਂ ਲੋਕਾਂ ਦੀ ਗੱਲਬਾਤ ਸੁਣੀ ਤੇ ਉੱਥੇ ਲੋਕ ਇਹ ਗੱਲ ਕਹਿੰਦੇ ਨੇਗੇ ਕਿ ਭਾਈ ਸਾਹਿਬ, ਤੁਸੀਂ ਇੱਥੇ ਆਉਣ ਦੀ ਹਿੰਮਤ ਜਾਂ ਖਜਾਲਤ ਨਾ ਕਰੋ, ਆਪਣੇ ਆਪ ਨੂੰ ਖੱਜਲ ਖੁਆਰ ਨਾ ਕਰੋ, ਤੁਹਾਡੀ ਚੋਣ ਅਸੀਂ ਆਪ ਲੜ ਰਹੇ ਹਾਂ ਔਰ ਲੜਾਂਗੇ। ਜਦੋਂ ਪੰਥ ਕਿਸੇ ਦੀ ਪਿੱਠ ਤੇ ਆ ਕੇ ਖੜਾ ਹੋ ਜਾਂਦਾ ਦੋਸਤੋ, ਫਿਰ ਉਹ ਉਹਦੀ ਲੜਾਈ ਆਪ ਲੜਦਾ ਹੈ। ਇਹ ਇੱਕ ਵਾਰੀ ਨਹੀਂ, ਅਨੇਕਾਂ ਵਾਰੀ, ਹਜ਼ਾਰਾਂ ਵਾਰੀ ਸਾਬਤ ਹੋ ਚੁੱਕਿਆਗਾ। ਔਰ ਜੇ ਅੱਜ ਦੇ ਸਮੇਂ ਦੇ ਵਿੱਚ ਦੇਖੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ ਸੈਂਕੜੇ ਵਾਰੀ ਇਹ ਗੱਲਾਂ ਹੋ ਚੁੱਕੀਆਂ ਨੇਗੀਆਂ। ਇਸ ਕਾਰਨ ਕਰਕੇ ਜਿਹੜੀ ਇਹ ਚੋਣ ਹੈ, ਇਹ ਇੱਕ ਤਰਫੀ ਹੋ ਚੁੱਕੀ ਹੈਗੀ ਔਰ ਇੱਕ ਪਾਸੇ ਸਾਰੀਆਂ ਧਿਰਾਂ ਨੇ, ਇੱਕ ਪਾਸੇ ਸੰਦੀਪ ਸਿੰਘ ਸੰਨੀ ਦਾ ਭਾਈ ਭਾਈ ਮਨਦੀਪ ਸਿੰਘ ਕੈਂਡੀਡੇਟ ਹੈ, ਜਿਹੜੇ ਕੱਲੇ ਇੱਕ ਪਾਲੜੇ ਦੇ ਵਿੱਚ ਨੇ, ਬਾਕੀ ਸਾਰੇ ਵਿੱਚ ਹੀ ਸਿੱਖਾਂ ਦੀ ਕਾਤਲ ਜਮਾਤ ਕਾਂਗਰਸ ਹੈ, ਵਿੱਚ ਹੀ ਸੁਖਬੀਰ ਵਾਲਾ ਧੜਾ ਹੋ ਗਿਆ, ਵਿੱਚ ਹੀ ਅੱਜ ਵਾਲੀ ਜਿਹੜੀ ਆਪਣੇ ਸਰਕਾਰ ਹੈਗੀ ਅੰਨ੍ਹੀ ਬੋਲੀ, ਜਿਹਨੇ ਹੱਦ ਹੀ ਲਾ ਦਿੱਤੀ ਹੈ। ਇਹ ਸਾਰੇ ਧੜੇ ਜਿੰਨੇ ਨੇ ਦੋਸਤੋ, ਇਹ ਇੱਕ ਪਾਸੇ ਨੇ, ਤਾਂ ਵੀ ਜਿਹੜਾ ਮਨਦੀਪ ਸਿੰਘ ਦਾ ਪਾਲੜਾ ਹੈਗਾ ਉਹ ਭਾਰੀ ਦਿਖਾਈ ਦਿੰਦਾ ਹੈ ਔਰ ਭਾਈ ਭਾਰੀ ਹੈਗਾ, ਔਰ ਇੰਨਾ ਭਾਰੀ ਪਊਗਾ ਇਹਨਾਂ ਦੇ ਉੱਪਰ ਕਿ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਹੁਣ ਦੋਸਤੋ, ਕਾਰਨ ਕੀ ਹੈਗਾ? ਕਿਉਂਕਿ ਸਰਕਾਰ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਉੱਥੇ, ਕਿਉਂਕਿ ਸਰਕਾਰ ਲਈ ਇਹ ਚੋਣ ਜਿੱਤਣੀ ਬਹੁਤ ਅਤੀ ਜ਼ਰੂਰੀ ਹੈ। ਉਹਨਾਂ ਨੂੰ ਪਤਾ ਕਿ ਜੇ ਅਸੀਂ ਇਹ ਚੋਣ ਹਾਰ ਗਏ ਤਾਂ ਸਾਡੀ, ਜਿਵੇਂ ਨਾ ਆਪਾਂ ਕਹਿੰਦੇ ਹੁੰਦੇ ਆ ਕਿ ਪੱਤੇ ਵਾਂਗੂ ਹਵਾ ਦੇ ਵਿੱਚ ਉੱਡ ਜਾਣਗੇ, ਕਿਉਂਕਿ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣ ਜਾਂਦੀ ਆ, ਇੱਕ ਲੋਕ ਰਾਏ ਬਣ ਜਾਂਦੀ ਹੈ ਕਿ ਇਹ ਤਾਂ ਗਏ, ਇਹ ਸਰਕਾਰ ਤਾਂ ਗਈ, ਜੇ ਬਾਈ ਇਲੈਕਸ਼ਨ ਹੀ ਹਾਰ ਗਏ, ਹੁਣ ਤਾਂ ਇਹ ਗਏ। ਇਹ ਜਿਹੜੀ ਚੀਜ਼ ਹੈ, ਇਹਨੂੰ ਬਚਾਉਣ ਦੀ ਖਾਤਰ ਇਹ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਉਣਗੇ। ਪਰ ਦੋਸਤੋ, ਅੱਡੀ ਚੋਟੀ ਦਾ ਜ਼ੋਰ ਲਾਉਣਾ ਚਾਹੀਦਾ ਇਹਨਾਂ ਨੂੰ ਆਪਣੇ ਕੰਮਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਕੇ, ਕੰਮਾਂ ਪ੍ਰਤੀ ਆਪਣੇ ਦੱਸਣ ਗੱਲਾਂ ਬਾਤਾਂ, ਲੇਕਿਨ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਕੇ, ਲੋਕਾਂ ਦੇ ਆਪਣੇ ਖਿਲਾਫ, ਜੇ ਕੋਈ ਸਰਕਾਰਾਂ ਦੇ ਖਿਲਾਫ ਦੁਨੀਆ ਬੋਲਦੀ ਹੁੰਦੀ ਆ, ਖੁਦ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਜਾਂ ਕਾਂਗਰਸ ਦੀ ਸਰਕਾਰ ਦੇ ਥੋੜਾ ਖਿਲਾਫ ਬੋਲਦੇ ਰਹੇ ਨੇ? ਕੀ ਉਹਨਾਂ ਦੇ ਚੈਨਲ ਬੰਦ ਹੁੰਦੇ ਸੀਗੇ? ਕੀ ਪੱਤਰਕਾਰਾਂ ਦੇ ਖਿਲਾਫ ਇਦਾਂ ਕਾਰਵਾਈਆਂ ਹੁੰਦੀਆਂ ਤੀਆਂ? ਕਿ ਇੱਕ ਮੁੱਖ ਮੰਤਰੀ ਇੱਕ ਆਪਣੇ ਚੈਨਲ, ਨਿੱਜੀ ਚੈਨਲ ਦੇ ਪੱਤਰਕਾਰ ਰਤਨਦੀਪ ਧਾਲੀਵਾਲ ਦੇ ਖਿਲਾਫ ਅਗਰ ਮੁੱਖ ਮੰਤਰੀ ਨੂੰ ਬੋਲਣਾ ਪੈ ਰਿਹਾ, ਮਤਲਬ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਮਤਲਬ ਇਹ ਕਿੰਨੇ ਦਲੇਰ ਨੇ, ਕਿੰਨੇ ਡਰਪੋਕ ਤਰ੍ਹਾਂ ਦੇ ਮਤਲਬ ਸਿਆਸਤਦਾਨ ਨੇਗੇ ਕਿ ਇੱਕ ਪੱਤਰਕਾਰ ਤੋਂ ਡਰ ਲੱਗ ਰਿਹਾ, ਇੱਕ ਮੁੱਖ ਮੰਤਰੀ ਆਪਣੇ ਮੂੰਹ ਦੇ ਵਿੱਚੋਂ ਪੱਤਰਕਾਰ ਦਾ ਨਾਮ ਲੈ ਰਿਹਾ, ਜਦੋਂ ਕਿ ਉਸਨੇ ਜਿਹੜੀ ਜਿਹੜੀ ਉਹਨਾਂ ਨੇ ਖੁਦ ਉਹਦੀ ਗੱਲ ਨੂੰ ਖੁਦ ਹੀ ਕਹਿ ਕੇ ਵੱਡਾ ਕਰ ਦਿੱਤਾ ਕਿ ਉਹ ਕੁਰਸੀਆਂ ਦਾ ਮੁੱਦਾ ਚੱਕ ਰਿਹਾਗਾ, ਕਿ ਉਹ ਕਹਿ ਰਿਹਾ ਟੈਂਟ ਤੇ ਕੁਰਸੀਆਂ ਦਿੱਲੀਓਂ ਆਈਆਂ ਨੇ। ਇਹ ਮੁੱਦਾ ਪਹਿਲਾਂ ਦਾ ਨਹੀਂ ਸੀਗਾ, ਪਰ ਹੁਣ ਮੁੱਦਾ ਜ਼ਰੂਰ ਬਣ ਗਿਆ। ਹੁਣ ਲੋਕਾਂ ਨੇ ਰਤਨ ਧਾਲੀਵਾਲ ਦੀ ਉਹ ਜਿਹੜੀਆਂ ਹੈਗੀਆਂ ਨੇ ਵੀਡੀਓਜ਼ ਕੱਢ ਕੱਢ ਕੇ ਦੇਖੀਆਂ, ਹੋਰ ਪੱਤਰਕਾਰਾਂ ਦੀਆਂ ਵੀ ਦੇਖੀਆਂ, ਜਿਹਦੇ 'ਚ ਉਹ ਇੰਟਰਵਿਊ ਕਰਦੇ ਦਿਖਾਈ ਦੇ ਰਹੇ ਨੇ ਹੋਰ ਪੱਤਰਕਾਰ ਵੀ, ਜਿਹੜੇ ਉੱਥੋਂ ਕੁਰਸੀਆਂ ਲੈ ਕੇ ਆ ਰਹੇ ਨੇ ਔਰ ਉਹ ਖੁਦ ਦੱਸ ਰਹੇ ਨੇ ਕਿ ਅਸੀਂ ਦਿੱਲੀਓਂ ਲੈ ਕੇ ਆਏ ਹਾਂ, ਅਸੀਂ ਦਿੱਲੀ ਤੋਂ ਕੁਰਸੀਆਂ ਲੈ ਕੇ ਆਏ ਹਾਂ, ਦਿੱਲੀ ਤੋਂ ਟੈਂਟ ਲੈ ਕੇ ਆਏ ਹਾਂ। ਉਹ ਆਪਣੀ ਜ਼ਬਾਨੀ ਦੱਸ ਰਹੇ ਨੇ ਕਿ ਡੇਢ ਕਰੋੜ ਦੇ ਕਰੀਬ ਖਰਚਾ ਆਇਆ। ਕੀ ਇੱਕ ਕੇਜਰੀਵਾਲ ਨੂੰ ਬੋਲਣ ਦੇ ਲਈ, ਆਮ ਆਮ ਬੰਦੇ ਨੂੰ ਬੋਲਣ ਦੇ ਲਈ, ਇੱਕ ਆਮ ਭਗਵੰਤ ਮਾਨ ਨੂੰ ਬੋਲਣ ਦੇ ਲਈ ਡੇਢ ਡੇਢ ਕਰੋੜ ਦੇ ਟੈਂਟ ਲਾਉਣ ਦੀ ਲੋੜ ਪੈ ਗਈ, ਤੇ ਉਹ ਵੀ ਦਿੱਲੀਓਂ ਲਿਆ ਕੇ? ਕੀ ਪੰਜਾਬ ਦੇ ਵਿੱਚ ਟੈਂਟ ਮੁੱਕ ਗਏ? ਕੀ ਪੰਜਾਬ ਦੇ ਵਿੱਚ ਐਡੇ ਐਡੇ ਜਿਹੜੇ ਬੈਠੇ ਨੇ ਸਾਡੇ ਟੈਂਟਾਂ ਵਾਲੇ ਧੂਰੀ ਚੋਂ ਹੀ, ਖੁਦ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਐਡਾ ਵੱਡਾ ਟੈਂਟ ਹੈ ਦੀਪਕ ਦਾ ਕਿ ਜਿਹੜੇ ਹਰ ਇੱਕ ਸਰਕਾਰ, ਹਰ ਇੱਕ ਮੁੱਖ ਮੰਤਰੀ ਵੱਡੀਆਂ ਤੋਂ ਵੱਡੀਆਂ ਰੈਲੀਆਂ ਦੇ ਵਿੱਚ, ਪ੍ਰਧਾਨ ਮੰਤਰੀਆਂ ਦੀਆਂ ਰੈਲੀਆਂ ਦੇ ਵਿੱਚ, ਕੇਂਦਰੀ ਮੰਤਰੀਆਂ ਦੀਆਂ ਰੈਲੀਆਂ ਦੇ ਵਿੱਚ ਉਹਨਾਂ ਦੀ ਸੇਵਾ ਲੈਂਦੇ ਰਹੇ ਨੇ, ਉਹਨਾਂ ਦੇ ਟੈਂਟ ਲਾਉਂਦੇ ਰਹੇ ਨੇ। ਮੁੱਖ ਮੰਤਰੀ ਦੇ ਆਪ ਹਲਕੇ ਦੇ ਵਿੱਚ ਐਡਾ ਵੱਡਾ ਟੈਂਟ ਹੋਵੇ, ਉਹਨੂੰ ਛੱਡ ਕੇ ਤੇ ਦਿੱਲੀਓਂ ਕੇਜਰੀਵਾਲ ਦੇ ਹਲਕੇ ਤੋਂ ਮੰਗਾਇਆ ਜਾਵੇ, ਕੇਜਰੀਵਾਲ ਦਿੱਲੀ ਤੋਂ ਟੈਂਟ ਮੰਗਾਵੇ ਜਾਂ ਉਹਨਾਂ ਦੀ ਟੀਮ ਦਿੱਲੀ ਤੋਂ ਟੈਂਟ ਮੰਗਾਵੇ, ਫਿਰ ਮੁੱਦਾ ਕਿਉਂ ਨਹੀਂ ਜੀ? ਕਿਉਂ ਨਹੀਂ ਮੁੱਦਾ ਬਣੇਗਾ? ਮੁੱਦਾ ਤਾਂ ਤੁਸੀਂ ਖੁਦ ਬਣਾ ਦਿੱਤਾ। ਮੁੱਦਾ ਤਾਂ ਤੁਸੀਂ ਆਪਣੀ ਜ਼ਬਾਨੀ ਰਤਨਦੀਪ ਧਾਲੀਵਾਲ ਦਾ ਨਾਮ ਲੈ ਕੇ ਬਿਲਕੁਲ ਮੁੱਦਾ ਬਣਾ ਦਿੱਤਾ। ਜਿਹੜੇ ਸਰਕਾਰ ਦੋਸਤੋ ਇੱਕ ਆਮ ਸਰਪੰਚਾਂ ਦੇ ਬੋਲਣ ਤੋਂ ਡਰਨ ਲੱਗ ਜਾਵੇ। ਕਰਨ ਲੱਗੇ ਸੀ ਮਨਦੀਪ ਸਿੰਘ ਕੈਂਡੀਡੇਟ, ਜਿਹੜਾ ਤਰਨਤਾਰਨ ਦੀ ਪੰਥਕ ਸੀਟ ਦੇ ਵਿੱਚ ਇੱਕੋ ਇੱਕ ਪੰਥਕ ਕੈਂਡੀਡੇਟ ਹੈ ਜਿਹੜਾ ਉਹਦੀ ਦੋਸਤੋ ਲਹਿਰ ਹੈ ਜਿਹੜੀ ਨਾ, ਉਹ ਇਹਨਾਂ ਨੂੰ ਉਡਾ ਕੇ ਲੈ ਜਾਏਗੀ। ਉਹ ਇਹਨਾਂ ਨੂੰ ਕਿਤੇ ਵੀ ਖੜਨ ਜੋਗਰੇ ਨਹੀਂ ਛੱਡੇਗੀ। ਇਹ ਪੰਥ ਹੈ। ਰਾਜੇ ਅਮਰਿੰਦਰ ਵਰਗੇ ਜਿਹੜੇ ਇੰਦਰਾ ਗਾਂਧੀ ਦੇ ਬੱਚੇ ਨੇ ਨਾ, ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਨੇ ਜਿਹੜੇ, ਇਹਨਾਂ ਦਾ ਹਾਲ ਦੇਖਿਓ ਦੋਸਤੋ ਤੁਸੀਂ ਕੀ ਹੋਣਾ। ਇਹਨਾਂ ਨੇ ਆਪਣਾ ਏਜੰਡਾ ਤੈਅ ਕਰ ਦਿੱਤਾ ਕਿ ਅਸੀਂ ਬਲੂ ਸਟਾਰ ਆਪਰੇਸ਼ਨ ਦੇ ਪੱਖ ਵਿੱਚ ਆ, ਅਸੀਂ ਤਾਂ ਮਤਲਬ ਇੰਦਰਾ ਗਾਂਧੀ ਦੇ ਪੱਖ ਵਿੱਚ ਆਂਗੇ। ਇਹ ਉਹਨਾਂ ਨੇ ਸਾਬਤ ਆਪਣਾ ਏਜੰਡਾ ਕਰਤਾ। ਇਹ ਤਰਨਤਾਰਨ ਦੀ ਆਵਾਜ਼ ਤਰਨਤਾਰਨ ਦੇ ਹਲਕੇ ਦੀ ਆਵਾਜ਼ ਨਹੀਂ ਰਹੇਗੀ। ਇਹ ਉੱਨੀ ਸੌ ਸਤਾਈ ਦੇ ਵਿੱਚ ਇਹ ਕਾਂਗਰਸ ਦਾ ਚਿਹਰਾ ਵੀ ਅਮਰਿੰਦਰ ਰਾਜੇ ਉਹਨਾਂ ਨੇ ਨੰਗਾ ਕਰਤਾ, ਵਿਰੋਧੀ ਧਿਰ ਦੇ ਨੇਤਾ ਨੇ ਵੀ ਨੰਗਾ ਕਰਤਾ ਕਿ ਅਸੀਂ ਕਿੱਥੇ ਖੜੇ ਹਾਂ। ਲੋਕਾਂ ਨੂੰ ਤਾਂ ਕਹਿੰਦੇ ਨੇ ਕਿ ਭੁੱਲ ਜਾਓ ਤੁਸੀਂ, ਲੋਕਾਂ ਨੂੰ ਤਾਂ ਕਹਿੰਦੇ ਨੇ ਕਿ ਪਹਿਲੀਆਂ ਇਹਨਾਂ ਗੱਲਾਂ ਨੂੰ ਭੁੱਲ ਜਾਓ, ਲੇਕਿਨ ਤੁਸੀਂ ਭੁੱਲਣ ਦਿੰਦੇ ਹੋ? ਤੁਸੀਂ ਭੁੱਲਣ ਦਿੰਦੇ ਹੋ? ਤੁਸੀਂ ਤਾਂ ਚੰਦ ਵੋਟਾਂ ਦੀ ਖਾਤਰ, ਪੰਥ ਵਿਰੋਧੀ ਵੋਟਾਂ ਦੀ ਖਾਤਰ, ਸਿੱਖਾਂ ਦੀਆਂ ਵਿਰੋਧੀ ਵੋਟਾਂ ਦੀ ਖਾਤਰ ਤੁਸੀਂ ਤਾਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ, ਕਿਸੇ ਵੀ ਹੱਦ ਤੱਕ। ਸੋ ਦੋਸਤੋ, ਤਰਨਤਾਰਨ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹ ਚੋਣ ਤਰਨਤਾਰਨ ਦੀ ਨਹੀਂ ਹੈਗੀ, ਇਹ ਪੰਜਾਬ ਦੀ ਉੱਨੀ ਸੌ ਸਤਾਈ ਵਾਲੀ ਚੋਣ ਨੂੰ ਨਿਰਧਾਰਤ ਕਰੇਗੀ। ਤਰਨਤਾਰਨ ਵਾਸੀਓ, ਜੋ ਤੁਸੀਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਜੋ ਇੱਜ਼ਤ ਖੱਟੀ ਹੈ, ਉਹਨੂੰ ਇੱਜ਼ਤ ਨੂੰ ਬਰਕਰਾਰ ਰੱਖਿਓ। ਇਹ ਪੰਥ ਦਾ ਜਿਹੜਾ ਪੰਥਕ ਤੁਹਾਡੇ ਤੇ ਠੱਪਾ ਲੱਗਿਆ ਹੋਇਆ, ਤਰਨਤਾਰਨ ਪੰਥਕ ਇਲਾਕਾ, ਪੰਥਕ ਹਲਕਾ, ਇਸ ਠੱਪੇ ਨੂੰ ਕਿਤੇ ਮੱਧਮ ਨਾ ਪੈਣ ਦੇ ਦਿਓ। ਇਹ ਠੱਪੇ ਨੂੰ ਹੋਰ ਗੂੜ੍ਹਾ ਕਰਿਓ, ਤਾਂ ਉਹਦੇ ਲਈ ਤੁਹਾਨੂੰ ਭਾਈ ਮਨਦੀਪ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾਉਣਾ ਪਊਗਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।